ਹੁਸ਼ਿਆਰਪੁਰ ਦੇ ਪਿੰਡ ਪੁਰਹੀਰਾ ਨੇੜੇ ਉਸ ਸਮੇਂ ਭਗਦੜ ਮਚ ਗਈ ਜਦੋਂ ਇੱਥੇ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਨੂੰ ਭਿਆਨਕ ਅੱਗ ਲੱਗੀ, ਜਿਸ ਦੀ ਚਪੇਟ ਵਿੱਚ ਪ੍ਰਵਾਸੀਆਂ ਦੇ ਪਸ਼ੂ ਵੀ ਆ ਗਏ ਅਤੇ ਬੁਰੀ ਤਰ੍ਹਾਂ ਨਾਲ ਜਲ ਗਏ। ਘਟਨਾ ਦੀ ਸੂਚਨਾ ਮਿਲਦੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਤੇ ਅੱਗ ਤੇ ਕਾਬੂ ਪਾਇਆ।
पता नहीं। हाँ। वो मनोज का दुकान बगल से है ना।
ਅੱਛਾ ਜੀ।
वो उधर दुकान बगल से उधर से आ गया है पकड़।
ਅੱਛਾ ਜੀ, ਕਿੰਨਾ ਕੁ ਕੀ ਹੁਣ ਨੁਕਸਾਨ ਹੋ ਗਿਆ ਹੈਗਾ?
बहुत नुकसान हुआ है। गाय, मेरा गाय आधा जल गया। दो तो पीछे में जला है।
ਕਿੰਨੇ ਡੰਗਰ, ਪਸ਼ੂ ਵੀ ਜਲ ਗਏ?
हाँ, पीछे में है।
ਅੱਛਾ ਜੀ।
और उसका गाय से
सिर्फ जले ही हैं कि या मरे भी, मर गए?
मर गया है।
मर गया?
पीछे है अभी।
आग अभी अभी लगा है, 10 मिनट भी तो नहीं हुआ।
अच्छा जी।
10 मिनट नहीं हुआ है।
जी, तो कितना नुकसान हो गया आपका?
सारा पशु और तूड़ी टाड़ी सारा नुकसान हो गया।
अच्छा जी, कुछ पता कुछ पता चला क्या किसी ने कूड़े को आग लगाई क्या ਸੀ?
कोई पशु जला है। कोई नहीं, वो कूड़ा उधर ऐसे रात को जलाता है लोग।
अच्छा जी।
और पता नहीं वो उसमें आग लगा कि कौन लगा है। वहाँ अभी 10 मिनट पहले जो जिसमें आग लगा है वहाँ से हटा है लोग।
ਜੀ।
ਉਧਰ ਮੌਕੇ ਤੇ ਪਹੁੰਚੇ ਮੇਅਰ ਸੁਰਿੰਦਰ ਕੁਮਾਰ ਸ਼ਿੰਦਾ ਨੇ ਕਿਹਾ ਕਿ ਉਹ ਪੀੜਤ ਪਰਿਵਾਰਾਂ ਦੀ ਮਦਦ ਲਈ ਹਰ ਸੰਭਵ ਕੋਸ਼ਿਸ਼ ਕਰਨਗੇ।
ਨਗਰ ਮੁਹੱਲੇ ਦੇ ਵਿੱਚ ਮੈਨੂੰ ਵੀ ਹੁਣੇ ਹੁਣੇ ਫੋਨ ਆਇਆ ਇੱਥੋਂ ਕਿ ਇੱਥੇ ਜਿਹੜੀਆਂ ਝੁੱਗੀਆਂ ਨੂੰ ਕਿਸੇ ਨੇ ਜਿੱਦਾਂ ਕੋਈ ਨਾ ਬੱਚੇ ਜਿੱਦਾਂ ਕਿਸੇ ਕਚਰੇ ਨੂੰ ਕੋਈ ਲਗਾ ਦਿੰਦੇ ਅੱਗ, ਉਹਦੇ ਵਿੱਚੋਂ ਪਤਾ ਨਹੀਂ ਉਹ ਨਾ ਆਪਣੇ ਵੀ ਦੂਸਰਾ ਜਿਹਾ ਕੀ ਜਿਹਾ ਟੋਲਦੇ ਆ, ਉਹਦੇ ਕਰਕੇ ਜਿਹੜੀ ਅੱਗ ਜਿਹੜੀ ਵੱਧ ਗਈ, ਜਿਸ ਕਰਕੇ ਇਹਨਾਂ ਦੇ ਜਿਹੜੇ ਆਪਣੇ ਜਿਹੜੇ ਰਵਿੰਦਰ ਜੀ ਜਿਹੜੇ ਹੈਗੇ ਆ ਜੀ ਰਾਮਨਗਰ ਦੇ ਨਿਵਾਸੀ ਆ, ਇਹਨਾਂ ਦਾ ਇੱਥੇ ਛੱਪਰ ਆ, ਛੱਪਰ ਵਿੱਚ ਪਸ਼ੂ ਵੀ ਬੱਝੇ ਸੀਗੇ, ਗਾਵਾਂ ਮੱਝਾਂ, ਔਰ ਉਹ ਜ਼ਿਆਦਾ ਅੱਗ ਵਧਣ ਕਰਕੇ ਜਿਹੜਾ ਕਿ ਸਾਰਾ ਛੱਪਰ ਵੀ ਜਿਹੜਾ ਜਲ ਗਿਆ ਹੈਗਾ। ਔਰ ਇਹਨਾਂ ਦੀਆਂ ਜਿਹੜੀਆਂ ਗਾਵਾਂ ਨੂੰ ਵੀ ਜਾਣੀ ਕਿ ਜਿਹੜੀਆਂ ਤਿੰਨ ਚਾਰ ਗਾਵਾਂ ਉਹ ਵੀ ਜਿਹੜੀ ਅੱਗ ਦੀ ਜਿਹੜੀਆਂ ਲਪੇਟ ਵਿੱਚ ਆ ਗਈਆਂ। ਔਰ ਮੈਂ ਫੌਰਨ ਹੀ ਜਿਹੜੇ ਸਾਡੇ ਵੈਟਰਨਰੀ ਹਸਪੀਟਲ ਦੇ ਜਿਹੜੇ ਡਾਕਟਰ ਆ ਉਹਨਾਂ ਨੂੰ ਵੀ ਫੋਨ ਕੀਤਾ, ਉਹ ਵੀ ਆ ਗਏ ਨੇ, ਦੇਖ ਰਹੇ ਨੇ, ਪਰ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਹੈਗਾ। ਪਰ ਆਪਾਂ ਦੀ ਕਿਤੇ ਨਾ ਕਿਤੇ ਔਰ ਮੁਹੱਲੇ ਵਾਲਿਆਂ ਨੂੰ ਵੀ ਮੈਂ ਇਹਨਾਂ ਨੂੰ ਕਈ ਵਾਰੀ ਆ ਕੇ ਬੇਨਤੀ ਕਰਦਾ ਹੁੰਦਾ ਵੀ ਆਪਣੇ ਬੱਚਿਆਂ ਨੂੰ ਜਰਾ ਸਮਝਾਓ, ਪਰ ਇਹੋ ਜਿਹੀ ਜਿਹੜੀ ਗਲਤੀ ਦੇ ਨਾਲ ਜਿਹੜਾ ਆ ਕਾਫੀ ਜਿਹੜਾ ਆ ਜਿਹੜਾ ਗਰੀਬ ਦਾ, ਇੱਕ ਚੰਗੇ ਗਰੀਬ ਦਾ ਕਾਫੀ ਜਿਹੜਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ। ਔਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈਗਾ। ਔਰ ਪ੍ਰਸ਼ਾਸਨ ਤੋਂ ਵੀ ਆਪਾਂ ਮੰਗ ਕਰਾਂਗੇ ਕਿ ਇਹਦੀ ਗਰੀਬ ਦੀ ਕੋਈ ਨਾ ਕੋਈ ਜਿਹੜੀ ਹੈਲਪ ਕੀਤੀ ਜਾਵੇ, ਜਿਹੜਾ ਕਿ ਇਹਦਾ ਜਾਣੀ ਕਿ ਛੱਪਰ ਵੀ ਚੰਗੇ ਜਲ ਗਿਆ, ਪਸ਼ੂ ਵੀ ਇਹਦੇ ਜਿਹੜੇ ਜਲੇ ਹੈਗੇ ਆ।